मुर्दाबा मुर्दाबादो ब

ਮੁਰਦਾਬਾਦ ਮੁਰਦਾਬਾਦ ਕਾਂਗਰਸ ਪਾਰਟੀ ਮੁਰਦਾਬਾਦ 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 ਕਾਂਗਰਸ ਪਾਰਟੀ ਮੁਰਦਾਬਾਦ ਮੁਰਦਾਬਾਦ ਗੁਰਦਾਬਾਦ ਕਾਂਗਰਸ ਪਾਰਟੀ ਮੁਰਦਾਬਾਦ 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 ਹਰਤ ਦੇਸ਼ ਦੇ ਪੰਜਾਬ ਸੂਬੇ ਦੇ ਪੰਜਾਬ ਦੇ ਪੰਜਾਬੀਅਤ ਦੇ ਖਾਸ ਕਰਕੇ ਸਿੱਖ ਪੰਥ ਕੌਮ ਦੇ ਗਦਾਰ ਕਿਹੜੇ ਅਕਰਤ ਕਰਨੇ ਇਹ ਗਰਦੀ ਪਰਿਵਾਰ ਉਹ ਜਿਨ੍ਹਾਂ ਨੇ ਜੋ ਕੱਲ ਅਪਸ਼ਬਦ ਬੋਲੇ ਨੇ ਸਾਡੇ ਉਥੇ ਮੰਤਰੀ ਜੀ ਨੂੰ ਤੇ ਪਰ ਮੰਤਰੀ ਨੇ ਵੀ ਜੋ ਕਰਕੇ ਵਿਖਾਈ ਹੈ ਸਾਬੇ ਕਮਾਲ ਆ ਕਿ ਗਦਾਰ ਨੂੰ ਜੋ ਬੇਇੱਜ਼ਤੀ ਦੇ ਅਸਲ ਇਹ ਨਹੀਂ ਹੋਈ ਹੈ ਗਿਸ ਗਦਾਰ ਦੀ ਮੈਂ ਇੱਕ ਗੱਲ ਦੱਸਣਾ ਚਾਹੁੰਨਾ ਕਿਹੜਾ ਘੋੜਾ ਜਾਂ ਕੋਈ ਬੱਚਾ ਜਾਂ ਕੋਈ ਵੀ ਨਸਲ ਹੈ ਨਾ ਪਰਿਵਾਰਾਂ ਦੀ ਹੈ ਤੇ ਭਾਵੇਂ ਕਿਸੇ ਜਾਤਵਾਲਾ ਦੀ ਆ ਉਹ ਆਪਣੇ ਬਾਪ ਤੋਂ ਪਛਾਣੀ ਜਾਂਦੀ ਕਿ ਮੇਰਾ ਬਾਪ ਆ ਤੇ ਮੇਰਾ ਬਾਪ ਆ ਇਨੂੰ ਆਪਾਂ ਗਾਂਧੀ ਗਾਲੀ ਦੇ ਭੂਏ ਕੀਤਾ ਪਿਆ ਕਿਉਂਕਿ ਹੈ ਹੀ ਗद्दार ਨਹੀਂ ਬੇਸਿਕਲੀ ਇਹ ਇਹਨਾਂ ਦੇ ਐਨ ਕੀ ਗਦਾਰਾ ਹੀ ਲੱਗੀ ਤੇ ਉਹ ਗਦਾਰ ਹੀ ਨਜਰਾਉਣੇ ਆ ਇਸ ਗਾਂਧੀ ਪਰਿਵਾਰ ਦੀ ਜਿਹੜੀ ਦਾਦਾ ਹੀ ਉਹ ਮੁਸਲਮਾਨ ਸੀ ਤੇ ਦਾਦੀ ਇਹ ਵੀ ਦਰਾਗਾਂਦੀ ਸੀ ਉਹਨੇ ਵੀ ਪੰਜਾਬ ਦੇ ਗੁਰੂਤਾਮਾ ਦੇ ਜੋ ਹਿੰਦੋਸਤਾਨ ਦੀ ਫੌਜ ਚੜੀ ਸੀ ਸਰਕਾਰ ਦੀ ਫੌਜ ਚੜ ਗਏ ਸਾਡਾ ਕਤਲੇਆਮ ਕੀਤਾ ਸਾਡੇ ਗੁਰੂ ਘਰਾਂ ਦੀ ਬੇਦਬੀਆ ਕੀਤੀ ਆਹੀਂ ਇਹਦੇ ਬਾਪ ਨੇ ਕਿਹੜਾ ਹਰੀਬ ਗੱਦੀ ਸੀ ਸਿੱਖ ਕਤਲੇਆਮ ਕਰਾਇਆ ਸੀ ਪੰਜਾਬੀਆਂ ਦਾ ਕਤਲੇਆਮ ਕਰਾਇਆ ਸੀ ਤੇ ਤੀਸਰਾ ਇਹ ਜਿਹੜਾ ਉਹ ਸ਼ੋਕਰਾ ਆ ਤੇ ਇਹਨੇ ਉਹਦਾ ਨਹੀਂ ਜਣਾ ਗਦਾਰਾ ਦੇ ਪਹਿਲੀ ਗੱਲ ਹੈ ਮੁਸਲਮਾਨ ਦੀ ਰਾ ਦੇ ਆਏ ਮੇਰਾ ਗੁੱਸਾ ਨਾ ਕਰੇ ਮੁਸਲਮਾਨ ਭਾਈ ਦੇ ਖਿਲਾਫ ਨਹੀਂ ਹੈਗਾ ਪਰ ਕਈ ਵਿੱਚ ਕਾੜੇ ਵੀ ਨਿਕਲ ਆਉਂਦੇ ਕਈ ਵੀ ਇਹੋ ਜਿਹੇ ਨਿਕਲ ਆਉਂਦੇ ਆ ਜਿਨ੍ਹਾਂ ਨੇ ਹਮੇਸ਼ਾ ਹੀ ਆਪਣੇ ਦੇਸ਼ ਨਾਲ ਆਪਣੇ ਸੂਬੇ ਨਾਲ ਆਪਣੇ ਆਪ ਨਾਲ ਦੇ ਪੰਜਾਬ ਪਾ ਹਿੰਦੁਸਤਾਨ ਦੇ ਲੋਕਾਂ ਨਾਲ ਗਦਾਰੀਆਂ ਕਰਦੀਆਂ ਹੁੰਦੀਆਂ ਤੇ ਇਹਦੇ ਸ਼ੁਰਿਆ ਮਾਰਨੇ ਹੁੰਦੇ ਆ ਆਪਣੀ ਸਿਆਸੀ ਰੋਟੀਆਂ ਸੇਖੜੀਆਂ ਲੀਆਂ ਇਹ ਹੁਣ ਮੁੜੇ ਪੈਣੇ ਇਹ ਹੋਸ਼ੀ ਹੋ ਗਏ ਨੇ ਮੈਂ ਤੇ ਅੱਜ ਉਹ ਇਹ ਦੀ ਹੋਰ ਸ਼ਬਦਾਂ ਜਨੰਦਿਆ ਕਰਦਾ ਤੇ ਪੰਜਾਬ ਵਾਸੀਆਂ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ ਖਾਸ ਕਰਕੇ ਮੈਂ ਜਿਸ ਹਲਕੇ ਜਿਸ ਜਿਹੜੇ ਜਿ ਮੈਨੂੰ ਡਿਊਟੀ ਮਿਲੀ ਆ ਅਜ ਨਾਲੇ ਹਲਕੇ ਜ ਮੈਂ ਯਾਦ ਕਰਾਉਣਾ ਚਾਹਾਂਗਾ ਇਹੋ ਰਾਹੁਲ ਗਾਂਧੀ ਆ ਹੜਾ ਦੇ ਵੀ ਸਾਡੇ ਬਾਰਡਰ ਤੇ ਆਇਆ ਸੀ ਤੇ ਗਰੀਬਾਂ ਦੇ ਮਕਾਨ ਮੰਲ ਕੇ ਗਿਆ ਕਿ ਮੈਂ ਜਿੱਥੋਂ ਮਰਜ਼ੀ ਕਰਾ ਕੇ ਦਵਾ ਦਾ ਤੇ ਦੱਸੋ ਫੁੱਟੀ ਕੋੜੀ ਵੀ ਕੁਝ ਜੱਕੇ ਕੋਈ ਨਾ ਮਾਤਰ ਵੀ ਕੋਈ ਸੇਵਾ ਕੀਤੀ ਇਸ ਕਾਂਗਰਸ ਨੇ ਹੜਾ ਦੇ ਵਿੱਚ ਸਾਈਕਲ ਭੇਜਿਆ ਹੀ ਰਾਹੁਲ ਗਰਗੀ ਦੱਸ ਹੈ ਕਿਹੜਾ ਸਾਈਕਲ ਇੱਕ ਬੱਚੇ ਨੂੰ ਸਾਈਕਲ ਭੇਜਿਆ ਸਾਈਕਲ ਦੀ ਨੂੰ ਆਪ ਲੋੜਿਆ ਇਹੋ ਜਿਹੇ ਦੀ ਮਾਨ ਬੁੱਧੀ ਆ ਇਹਨੂੰ ਸਾਈਕਲ ਦੀ ਆਪ ਲੋੜਿਆ ਇਹਦੇ ਬੱਚੇ ਦੇ ਬੱਚਾ ਆ ਉਹ ਜਿਹੜਾ ਮੇਰਾ ਗਾਲ ਗੋਸਾ ਮਾ ਕਰੇ ਦੋ ਵਾਰ ਇਹਨੂੰ ਦੋਸਤਾਂ ਵਾਲਿਓ ਭਾਰਤ ਵਾਲਿਓ ਉਹ ਕਿੰਨੂੰ ਕੋਈ ਕੁੜੀ ਵੀ ਨਹੀਂ ਦਿੰਦਾ ਘਰ ਬਸਾਉਣ ਲਈ ਤੁਸੀਂ ਇਹਨੂੰ ਬਗਾ ਲੀਡਰ ਚੁਣਿਆ ਪਿਆ ਇਹ ਇਹ ਛੜੇ ਵਾਲੀ ਦੇ ਜੋ ਅੱਜ ਹੁੰਦਾ ਸਾਡੇ ਪ੍ਰਧਾਨ ਮੰਤਰੀ ਦਾ ਫੇਰ ਵਿਆਹ ਹੋਇਆ ਸੀ ਉਹਦੇ ਭਰਾ ਦੇ ਰਿਸ਼ਤੇਦਾਰ ਨੇ ਇਹਨੂੰ ਤਾਂ ਕੁੜੀ ਨਹੀਂ ਦਿੰਦਾ ਕੋਈ ਘਰਵਾ ਦੇ ਇਹਨੂੰ ਆਪਣੇ ਘਰ ਨਾਲ ਜਵਾਈ ਨਹੀਂ ਬਣਾਉਂਦਾ ਤੇ ਦੱਸੋ ਇਹ ਕਰਨਾ ਕੀ ਆ ਤੇ ਤੁਸੀਂ ਫੇਰ ਇਹਨੂੰ ਭੂਇਆ ਕੀਤਾ ਪਿਆ ਆ ਜਿਹੜੇ ਕਾਂਗਰਸੀ ਆ ਕਿ ਚੱਕੜਮ ਚੌਧਰੀ ਇਹਨਾਂ ਨੇ ਹਮੇਸ਼ਾ ਪੰਜਾਬ ਪੰਜਾਬੀਅਤ ਤੇ ਲੀਰੋ ਲੀਰੋਏ ਆ ਜਿਨ੍ਹਾਂ ਨੇ ਗੁਰੂ ਘਰਾਂ ਨਾਲ ਕਿਸੇ ਧਰਮ ਨਾਲ ਕਿਸੇ ਮੱਜ ਨਾਲ ਕਿਸੇ ਨਾਲ ਇਹਨਾਂ ਦੇ ਇੱਕ ਇੱਕ ਕੋਧੀਆਂ ਹਰਕਤਾਂ ਕੀਤੀਆਂ ਨੇ ਗੁਰੂ ਬੜਾ ਬਯੰਤ ਆ ਉਹ ਇਹਨਾਂ ਨੂੰ ਖਿਲਾੜ ਕੇ ਰੱਖਦਾ ਤੇ ਜਦੋਂ ਨਾਲ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਦਾ ਰਮੰਦਰ ਸਾਹਿਬ ਜੋ ਕੀਤਾ ਸੀ ਕਤਲੇਆਮ ਕਰਾਇਆ ਸੀ ਇਹ ਉਹਦੀ ਸਜ਼ਾ ਜਨਮਾ ਜਨਮਾ ਤੱਕ ਇਹਨਾਂ ਨੇ ਭੁਗਨੀ ਇਹਦੀ ਸਜ਼ਾ ਹੀ ਨਹੀਂ ਮਿਲੀ ਇਹਨਾਂ ਨੂੰ ਹਿੰਦੂ ਸਿੱਖ ਏਕਤਾ ਨੂੰ ਅਸੀਂ ਇੱਕ ਜੋਠੇ ਕਰਨਾ ਚਾਹੁੰਦੇ ਆ ਤੇ ਹਿੰਦੂ ਸਿੱਖ ਏਕਤਾ ਦਾ ਇਹ ਖੰਡਰ ਪਾਉਣਾ ਚਾਹੁੰਦੇ ਆ ਇਹ ਕਤਲੇਆਮ ਕਰਾਉਣਾ ਚਾਹੁੰਦੇ ਆ ਮੈਂ ਖਾਸ ਕਰਕੇ ਪੰਜਾਬ ਪੰਜਾਬੀ ਦੇ ਭਾਈਚਾਰੇ ਨੂੰ ਬੇਨਤੀ ਕਰਾਂਗਾ ਕਿ ਹਿੰਦੂ ਸਿੱਖ ਏਕਤਾ ਨੂੰ ਮਜ਼ਬੂਤ ਹੋ ਕੇ ਇਕੱਠ ਹੋ ਕੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹੋਓ ਇਹਨਾਂ ਸ਼ਤਾਨਾਂ ਤੋਂ ਇੰਨਾ ਬਦਮਾਸ਼ਾ ਤੋਂ ਇੰਨਾ ਗੁੰਡਿਆ ਕੋ ਬਚ ਕੇ ਰਿਹਾ